ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਆਪਾਂ ਨਾ, ਤੇ ਟਾਈਮ ਲਗਭਗ ਬਾਰਾਂ ਬੁਰਾਂ ਵੱਜ ਗਏ ਹੋਣਗੇ। ਤੇ ਪਹਿਲਾਂ ਅੰਦਰੋਂ ਅੰਦਰੋਂ ਨਹੀਂ ਉੱਠੇ, ਤੇ ਮੈਂ ਕਿਹਾ ਚੱਲ ਵਲੌਗ ਦੀ ਸਟਾਰਟਿੰਗ ਤਾਂ ਕਰਨੀ, ਬਾਕਸ ਵੀਡੀਓ ਬਣਾਉਣੀ ਪਊਗੀ। ਤੇ ਮਾੜੀ ਮਾਂ ਚੱਲ ਨਾਲ ਆਪਣੇ ਕਬੂਤਰਾਂ ਨਿਗਾਹ ਮਰਾ ਦੀ ਜਾਨਵਰਾਂ ਤੇ, ਲੱਕਿਆਂ ਲੋਕਾਂ ਤੇ, ਤੇ ਸ਼ਾਹ ਅੱਖ ਦੇ ਪੱਠਿਆਂ ਤੇ। ਤੇ ਕਾ ਕਬੂਤਰ ਨਵਾਂ ਬੈਠਾ ਆ, ਉਹਦਾ ਮਨਪ੍ਰੀਤ ਕੱਲ ਦੱਸਿਆ ਸੀਗਾ, ਸ਼ਾਇਦ ਪ੍ਰੇਮ ਦਾ ਕਹਿੰਦਾ ਆ, ਹਰੇ ਘੰਡ ਵਾਲਾ। ਇਹ ਆ ਬੈਠਾ ਬਈ ਨਵਾਂ ਕਬੂਤਰ, ਹਰਾ ਘੰਡ ਤੇ ਮਤਲਬ ਹਰਾ ਹੀ ਟੂਸਾ, ਹਰਾ ਘੰਡ ਹਰਾ ਟੂਸਾ। ਤੇ ਇੱਧਰ ਲਾ ਕੇ ਦਿਖਾਈਏ ਤੁਹਾਨੂੰ ਪਤਾ ਸਭ ਤੋਂ ਪਹਿਲਾਂ, ਬਾਕੀ ਤੁਸੀਂ ਵੇਹਣੀ ਰੋਜ਼, ਲਗਭਗ ਪਤਾ ਹੀ ਸਾਨੂੰ। ਤੇ ਮਾੜੀ ਮੈਂ ਚੱਲ ਇੰਨੀ ਗੱਲ ਜੀ ਬਣ ਜੂ। ਆ ਬੈਠੇ ਪੱਠਿਆਂ ਨੂੰ ਆ ਸ਼ਾਹ ਕੇ ਦਿਖਾਈਏ। ਲਓ ਜੀ, ਪਹਿਲਾਂ ਤਾਂ ਕਬੂਤਰ ਸੈੱਟ ਆਪਣੇ, ਪਹਿਲਾਂ ਤਾਂ ਉਹਨਾਂ ਸ਼ੌਂਕ ਕਰੋ ਆਪਣੇ ਜਿਹੜੇ ਚਿੱਟਾ ਆ ਬੈਠਾ, ਇਹਦੇ ਜਵਾਕਾਂ ਦਾ। ਪਰੇ ਹੋਏ, ਪਰੇ ਕੋੜਿਆ ਕੀ ਉਹਦੇ ਨੂੰ ਕੀ ਗੱਲ ਹੈ? ਲਓ ਜੀ, ਇੱਧਰ ਸ਼ੌਂਕ ਕਰੋ ਫਿਰ ਆਪਣੇ ਸ਼ਾਹ ਅੱਖੇ ਦੀ ਬਰੀਡਿੰਗ। ਲਾਲ ਚੀਨੇ ਕਬੂਤਰ ਹੈ, ਲਾਲ ਚੀਨੇ, ਕਰੋ ਚੈੱਕ। ਵਾਹ, ਕੀ ਬਾਤ ਹੈ। ਤੇ ਬਾਕੀ ਉਧਰ ਆਪਣੇ ਲਾਖਿਆਂ ਦੇ ਬੈਠੇ ਆ। ਤੈਨੂੰ ਬਾਹਲੀ ਆ ਚਾਹ ਲੈ ਦੱਸ ਅੜੀਆਂ ਕਰਦਾ। ਲਓ ਜੀ, ਉੱਧਰ ਵੀ ਇੱਕ ਪੱਠੇ ਬੈਠੇ ਆ, ਪੱਠੇ ਪੱਠੇ ਹੋਏ ਵਿਚਾਰ ਫਿਰ ਆਪਣਾ। ਤੇ ਬਾਹਰ ਨੂੰ ਜਾੜੀ ਦੀਗੇ, ਤੇ ਮੈਂ ਸੀਗਾ ਨਹਾਉਣਾ ਹੁਣ, ਤੇ ਮੈਂ ਕਿਹਾ ਚੱਲ ਮਾੜੀ ਪਹਿਲਾਂ ਨਿਗਾਹ ਜੀ ਮਰਾ ਦਈਏ। ਊਂ ਲਗਭਗ ਸਾਰੇ ਵਿਹਣੇ ਹੁੰਦੇ ਹੋਏ, ਤੇ ਉਹ ਤਾਂ ਨਹੀਂ ਆਉਂਦਾ ਥੱਲੇ ਜਿਹੜਾ ਉਹ ਬੱਟਾ ਸਾਹਮਣੇ ਨਾ। ਤੇ ਚਲੋ ਫਿਰ ਕਹਿੰਦਾ ਨਹਾ ਲਈਏ ਤੇ ਫਿਰ ਚੱਲਾਂਗੇ ਆਪਾਂ ਮਨਪ੍ਰੀਤ ਕੋਲੇ। ਅੱਜ ਮੈਂ ਵੀ ਲੇਟ ਹੋ ਗਿਆ, ਪਰ ਘਰ ਦੇ ਹੈ ਨਹੀਂ ਸੀ ਘਰੇ ਹਨਾ ਯਾਰ, ਉਹ ਦਵਾਈ ਦਵਾਈ ਲੈਣ ਗਏ ਹੈਗੇ, ਤੇ ਮੈਨੂੰ ਤਾਂ ਕਰਕੇ ਘਰੇ ਰਹਿਣਾ ਪੈ ਗਿਆ ਹੁਣ। ਤੇ ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਨਹਾ ਲਈਏ ਤੇ ਨਹਾ ਕੇ ਫਰੈਸ਼ ਹੋ ਜਾਈਏ। ਫਰੈਸ਼ ਹੋ ਕੇ ਉਸ ਤੋਂ ਬਾਅਦ ਫੇਰ ਵੇਖਦੇ ਹਾਂ ਕਦੋਂ ਘਰ ਦੇ ਆਉਣਗੇ ਤੇ ਫੇਰ ਚੱਲਾਂਗੇ, ਠੀਕ ਹੈ। ਲਓ ਜੀ, ਤੇ ਨਹਾ ਕੇ ਹੋ ਗਏ ਫਰੈਸ਼, ਠੀਕ ਹੈ। ਹੂੰ ਠੀਕ ਹੈ। ਹੁਣ ਤਾਂ ਘਰਦਿਆਂ ਦੀ ਵੇਟ ਕਰੀ ਜਾਂਦਾ ਕਦੋਂ ਘਰ ਦੇ ਆਉਣ ਤੇ ਕਦੋਂ ਮੈਂ ਜਾਵਾਂ। ਮਨਪ੍ਰੀਤ ਦਾ ਵੀ ਦੋ ਵਾਰੀ ਫੋਨ ਆ ਗਿਆ ਨਾ ਮੈਨੂੰ, ਕਹਿੰਦਾ ਆਇਆ, ਕਹਿੰਦਾ ਇਕੱਲੇ ਬੈਠੇ ਐ ਤੇ ਖਣੀ ਕਿੱਥੋਂ ਕਾਲ ਚ ਜਗਸੀਰ ਗਏ ਹੋਣਗੇ ਸ਼ਾਇਦ ਤੱਕ, ਮੇ ਵੀ ਪੱਕਾ ਨਹੀਂ ਪਤਾ ਬਾਕੀ। ਤੇ ਚਲੋ ਯਾਰ, ਘਰਦਿਆਂ ਨੂੰ ਦੇਖ ਲਈਏ ਤੇ ਉਦੋਂ ਪਹਿਲਾਂ ਬੂਟ ਬਾਟ ਪਾ ਲਈਏ, ਕਾਇਮ ਹੋ ਜਾਈਏ, ਤੇ ਫੇਰ ਚ ਆਪਾਂ ਚੱਲਦੇ ਆਂ। ਬਾਕੀ ਘਰ ਦੇ ਹੋਣਗੇ ਤਾਂ ਫੇਰ ਹੀ ਹੈ। ਬਾਕੀ ਦਿਨ ਚ ਲੱਗਦਾ ਮੈਨੂੰ ਜਿਵੇਂ ਸਾਫ਼ ਜਿਹਾ ਹੋਣ ਲੱਗ ਜਾਂਦਾ ਨਾ, ਲੱਗਦਾ ਹੈ। ਬਾਕੀ ਬੱਦਲ ਬਹੁਤ ਵਾਰ, ਮੌਸਮ ਖਰਾਬ ਹੀ ਹੈ ਲਗਭਗ ਅੱਜ ਨਾ। ਤੇ ਚਲੋ ਫਿਰ ਕਿਹੜਾ ਹੋਈਏ ਰੈਡੀ ਤੇ ਫੇਰ ਬਹਿਣੇ ਆ। ਤੇ ਹੁਣ ਹੋਏ ਵਿਹਲੇ ਘਰ ਤੇ ਹੁਣ ਆਏ ਬਾਲ ਨੂੰ ਦਵਾਈ ਦਵਾਈ ਲੈ ਕੇ, ਠੀਕ ਹੈ। ਤੇ ਮੈਂ ਦਵਾ ਦਾ ਚੱਲਦਾ ਮਨਪ੍ਰੀਤ ਕੋਲ ਫੋਨ, ਉਹਦਾ ਹੁਣ ਫੇਰ ਆਇਆ, ਕਹਿੰਦਾ ਛੇਤੀ ਆ, ਕਹਿੰਦਾ ਕਦੋਂ ਕਾਏਗਾ, ਚਿੜੀ ਮਾਰੀ ਹੋਏ ਆਏ ਫਿਰਦੇ ਆ ਜਗਸੀਰ ਅੱਗੇ, ਉਹਦਾ ਬੁਲਟ ਹੀ ਖੜਾ। ਚਲੋ ਚੱਲਦੇ ਆ ਜੀ। ਕਦੇ ਪੰਜਾਬ ਦੇ ਚਿੜੀ ਮਾਰੀ ਆਏ ਹੋਏ ਸਾਰੇ ਇੱਥੇ ਇਕੱਠੇ ਹੋਏ। ਚਿੜੀ ਮਾਰੀ, ਹੈਲੋ ਜੀ, ਉਹ ਚਿੜੀ ਮਾਰੀ,
ਕਿਵੇਂ ਆ? ਠੀਕ ਆ ਬਾਈ? ਠੀਕ ਆ ਬਾਈ, ਵਧੀਆ
ਪੰਜਾਬ ਦੇ ਟੌਪ ਚਿੜੀ ਮਾਰ।
ਪੰਜਾਬ ਦੇ ਟੌਪ ਦੇ ਚਿੜੀ ਮਾਰ ਬੈਠਦੇ ਆ, ਵੇਖੋ ਇਧਰ। ਚਿੜੀ ਮਾਰਾਂ ਵਾਲੀ, ਤੂੰ ਚਿੜੀ ਮਾਰ ਰਹੇਗਾ ਤੂੰ।
ਤਾਂ ਇਹਦੇ ਕਾਲੇ ਕੱਪੜੇ ਪਾ ਕੇ।
ਆ ਕਾਲੇ ਕੱਪੜੇ ਚੋਰ ਹੈ।
ਆਹ ਦੇਖ, ਹੱਥ ਲਾਈਨ ਫੜ ਕੇ ਲੈ ਗਏ ਆ ਦੋ।
ਦੇਖ।
ਨਹੀਂ ਨਹੀਂ, ਚਿੜੀ ਮਾਰੀ ਕਰੀਏ। ਪੰਜਾਹ ਹਜ਼ਾਰ ਦਾ ਇੱਧਰਲਾ ਬਈ, ਠੀਕ ਆ, ਪੰਜਾਹ ਹਜ਼ਾਰ ਦਾ ਆਹ।
ਇਹ ਮੈਂ ਤੈਨੂੰ ਸਹੀ ਗੱਲ ਦੱਸਾਂ,
ਨਹੀਂ, ਆ ਪੰਜਾਹ ਹਜ਼ਾਰ ਦਾ ਇਹਦੇ ਦਾ ਉਹ
ਇਹਦੇ ਅੱਗੇ ਡੋਰ ਮਿਲੂਗੀ।
ਇੱਧਰ ਦੇਖ,
ਵੇਖ।
ਇਹਦਾ ਪ੍ਰੈਸ਼ਰ ਬਹੁਤ ਆ।
ਹਾਂ
ਚਿੜੀ ਮਾਰ ਪਵਾਂ ਦੀ ਕਿ ਮਰਜੀ ਕੁਛ ਹੀ ਅੱਖ ਚੱਲ ਗਏ, ਪਰ ਬਈ ਇਹ ਕੁੱਟ ਲੈਂਦੇ ਆ ਉਹਦੇ ਆਏ ਸੀ ਸਿੱਧੇ ਹਿਸਾਬ ਕਿਤਾਬ ਦਾ।
ਹਾਂ ਯਾ ਬਾ
ਝਿੜਕਣਾ ਹੁੰਦਾ
ਇਹ ਨਾ ਇਹ ਐਤਕੀ ਵੀ ਦੋ ਤਿੰਨ ਚਾਰ ਤਿੰਨ ਚਾਰ ਤਕੜੇ ਹਿੱਸੇ ਲੈ ਗਏ।
ਪਰ ਫੋ ਪਾ ਬਰੋਬਰੀ ਨਾ
ਨਹੀਂ ਨਹੀਂ, ਅਸੀਂ
ਹਾਂ, ਇੱਕ
ਪਾਇਆ ਬਈ।
ਕੋਈ ਗੱਲ ਨੀ, ਪਰ ਅਸੀਂ ਵੰਡਦੇ ਨਹੀਂ ਤੁਹਾਡਾ
ਇੱਕ ਮੈਂ ਦਾ
ਇਹ ਲੋਕਾਂ ਨੇ ਫੜ ਕੇ ਮੋੜਨ ਦੇ ਯਾਰ।
ਤੁਹਾਡਾ ਵੀ ਤੁਹਾਡੇ ਨਾਲ।
ਇੱਕ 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 ਇਹਨਾਂ ਨੇ
ਨਹੀਂ, ਇੱਕ ਗੱਲ ਹੋਰ ਵੀ ਆ ਕਿ ਐ ਨਹੀਂ ਪਤਾ ਤੁਹਾਡਾ ਕੀ ਤੁਹਾਡੇ ਹੀ ਮਾਰ ਗਏ ਸੀ।
ਇਹ
ਹਾਂ, ਵੀ ਤੁਹਾਡੇ ਦਾ ਬਾਜੀ ਵੀ ਨਾ ਹੋਵੇ, ਕੋਈ
ਨਹੀਂ ਆਇਆ ਆਈ ਤਾਂ
ਇੱਥੇ
ਪਤਾ ਵੀ ਨਹੀਂ।
ਗਾਰੰਟੀ ਲੈ ਲੈਂਦੇ ਆ। ਆਹ ਚੱਲ ਮੰਨਦੇ ਆ, ਥੋੜਾ ਘੱਟ ਆ ਪ੍ਰੈਸ਼ਰ ਇਹਦਾ, ਇਹਦਾ ਵੱਧ ਆ।
ਇਹ ਇਹ ਤੁਹਾਨੂੰ ਕਰੇ ਆ ਤੁਹਾਨੂੰ ਕਰੇ ਪਸੰਦ ਵੀ ਨਹੀਂ ਆਉਣਾ ਹੈਗਾ। ਇਹ ਇਹ ਘੱਟ ਉੱਡਦਾ, ਇਹ ਇੱਕ ਉੱਡਣਗੇ ਵੀ ਘੱਟ ਹੀ।
ਨਹੀਂ ਨਹੀਂ, ਇਹਦਾ ਵੇਖਿਆ ਮੈਂ, ਮੇਰੇ ਕੋਲ ਉੱਡਦੇ ਦੇ ਨਾਲ ਤੇਰੇ ਕੋਲੇ ਉਹ ਮੈਂ ਉਡਾਇਆ ਇਹਦੇ ਨਾਲ ਦੇ।
ਇਹ ਦਾਨ ਸਿੰਘ ਵਾਲੇ ਛੱਡੀ ਸੀ ਬਈ ਜਿਹੜੀ ਪਿਛਲੀ ਵਾਰੀ
ਇਹ
ਹਾਂ ਹਾਂ
ਤੂਸੇ ਟੌਰੀ ਵਾਲੀ, ਉਹਦਾ ਸਗਾ ਭਰਾ ਭੈਣ ਭਰਾ ਜਮਾ ਸਕਾ ਇਹ।
ਨੀਵਾਂ ਉੱਡਦਾ ਵਾਲਾ ਆਹ ਉੱਚਾ ਉੱਡੂਗਾ।
ਅੱਛਾ ਆਖਿਆ।
ਹਾਂ, ਜਮਾ ਸਕਾ ਭੈਣ ਭਰਾ ਉਹਦਾ। ਹਾਂ, ਠੀਕ ਹੈ।
ਹਾਂ,
ਨਹੀਂ ਪਤਾ ਨਹੀਂ ਭੈਣ ਹੀ ਬਣੂ ਮੇਰੇ ਹਿਸਾਬ ਨਾਲ ਉਹਦੀ ਤੇ ਬਣੂਗੀ ਉਹੀ ਚੀਜ਼ ਹੈ।
ਇਹ ਗਿਫਟ ਕਰਿਆ ਬਾਈ, ਗਿਫਟ।
ਨਹੀਂ ਇਹ ਧੱਕਾ ਕਰਿਆ ਸਾਡੇ ਨਾਲ ਯਾਰ,
ਇਹ ਬਸ ਮੋਹ ਮੋਹ
ਧੱਕਾ ਇਹਦਾ।
ਧੱਕਾ
ਗਿਫਟ ਤਾਂ ਨਹੀਂ,
ਮੋਹ ਪਿਆਰ ਹੀ ਹੈ ਬਸ ਇਹਨਾਂ ਨਾਲ।
ਤਾਂ ਕਾਹਦਾ ਬਾਈ, ਗਿਫਟ ਕਰਨੇ ਪੈਂਦੇ ਹੁੰਦੇ ਯਾਰਾਂ
ਗਿਫਟ
ਇਹਨੂੰ ਕਿਹਾ
ਮਿੱਤਰਾਂ ਨੂੰ।
ਹੀ ਹੈ।
ਸੀਗਾ ਆ ਗਿਆ ਚੌਂਹਠ ਸਾਲ ਦੀ ਦਾ ਪੱਠੀ ਦਾ, ਇਧਰ ਕਰੀ
ਦਿਖਾ ਦੇ।
ਲਕੋਲਾ ਐ ਕਰ, ਮਗਰ ਲੈ ਲਾ, ਉੱਤੇ ਬਹਿ ਜਾ ਇਹਨਾਂ ਦੇ।
ਆ ਚੌਂਹਠ ਸਾਲ ਦੀ ਪੱਠੀ ਦਾ ਤੇ ਵੱਡੇ ਕਾਲੇ ਚੀਨੇ ਦਾ, ਵੱਡੇ ਚਿੱਟੀਆਂ ਵਾਲੇ ਕਾਲੇ ਚੀਨੇ ਦਾ।
ਬੇਈਮਾਨ ਨਾ ਹੋ ਜੇ ਕਿਤੇ, ਮੈਂ ਰੱਖਣੇ ਆ ਕਦੇ ਇਹ।
ਇਹ ਇਹ
ਠੀਕ ਹੈ ਜੀ।
ਨਹੀਂ, ਆਹ ਤਾਂ ਪ੍ਰੈਸ਼ਰ ਬਹੁਤ ਆਇਆ ਤਾਂ
ਉਹਦੇ ਆ ਦੋਵੇਂ।
ਹੂੰ
ਇਹਦਾ ਡਾਊਨ ਥੋੜਾ ਘੱਟ ਆ।
ਇਹਦਾ ਤਾਂ ਆਹ ਤਾਂ ਮੈਂ ਦੱਸ ਕੇ ਦਿੱਤਾ ਨਾ ਵੀ ਘਰੇ ਵੀ ਫੁੱਲ ਹੀ ਉੱਡਣਗੇ ਇਹ ਹੈ।
ਆਇਆ ਪੰਪ ਕਰਾ ਚੰਗਾ ਇਹਦਾ, ਥੋੜਾ ਪੰਪ ਮੰਗਦਾ ਏ,
ਇਹ
ਨਹੀਂ ਨਹੀਂ, ਕੋਈ ਪਤਾ ਨਹੀਂ ਹੁੰਦਾ।
ਪ੍ਰੈਸ਼ਰ ਤੇਜ਼ ਦਿਓ।
ਇਹ ਉਦੋਂ ਪੰਪ ਦਾ ਪੰਪ ਤਾਂ ਉਦਣ ਹੋ
ਜੇ ਤੂੰ ਬਾਹਲਾ ਗਰਮ ਹੈ, ਤੈਨੂੰ ਲੈ ਜਾਂਗੇ।
ਮੈਂ ਤਾਂ ਪਰ
ਨਹੀਂ,
ਜਾਣਾ ਸੀਗਾ
ਮੱਠੇ ਆ ਪਤਾ, ਕੰਧਾਂ 'ਚ ਵੱਜਣ ਵਾਲੇ ਆ ਪਤਾ ਬਈ, ਕੰਧਾਂ 'ਚ ਵੱਜਣ ਵਾਲੇ
ਪੱਠਾ ਵੀ ਚੰਗਾ ਆਉਂ ਤਾਂ ਕੰਮ ਵੀ ਦੋ ਆਊ ਇਹ।
ਉਦਣ। ਬਸ ਸਾਡਾ ਸਾਡਾ ਉਦਣ ਇੱਕ ਹਿੱਸਾ ਬਣਦਾ
ਡਾਇਆ ਕਰਾਂਗੇ ਤੇ ਵਜਾਇਆ ਕਰਾਂਗੇ।
ਨਾ ਭਰਾਵਾ ਹੱਥ ਤੂੰ ਤਾਂ ਬਜਾਇਆ ਕਰ, ਡਾਉਂਦਾ ਹੀ ਨਹੀਂ।
ਸੀਗਾ ਇਹਦੀ ਭੈਣ ਨਾਲ, ਸਾਡੇ ਬੰਦੇ ਕੱਚੇ ਸੀਗੇ ਬਸ।
ਹੈਂ,
ਕਿੱਥੇ ਕਿੱਥੇ?
ਦਾਨ ਸਿੰਘ ਵਾਲੇ ਬੱਤੀ ਸੌ ਵਾਲੀ, ਹਾਂ, ਇਹਦੇ ਨਾਲ ਦੀ ਦਾ, ਠੀਕ ਹੈ ਕਿ ਨਹੀਂ?
ਦਾਨ ਸਿੰਘ ਇਹਦੇ ਨਾਲ।
ਉਦਣ ਇਹ ਥੋੜੇ ਸਾਡੇ ਬੰਦੇ ਕੱਚੇ ਸੀਗੇ, ਨਹੀਂ ਉਦਣ ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਏ ਲੈ ਕੇ ਆਉਂਦੇ।
ਪੱਠੀ ਪੱਠੀ ਆਈ ਪੱਠੀ।
ਹਾਂ ਨਹੀਂ, ਪੈਸੇ ਉਹਦੇ ਲੈ ਕੇ ਆਉਂਦੇ ਬਸ, ਆਪ ਕੱਚੇ ਰਹਿ ਗਏ।
ਉਦਣ ਪੱਚੀ ਤੀਹ ਹਜ਼ਾਰ ਛੱਡਦੇ ਨਹੀਂ ਸੀਗੇ।
ਕੱਲੇ ਦੀ ਗੱਲ ਕਰਿਆ ਕਰੋ ਵੀ ਕੱਲਾ ਕੁੱਲਾ ਰਹਿ ਜੇ, ਬੰਡਲ ਬੁੰਡਲ ਨਾ ਰੱਖਿਆ ਕਰੋ।
ਉਹ ਇੱਕ ਹਿਸਾਬ ਤੇ ਇਕੱਲੇ ਵਾਲਾ ਹੀ ਕੰਮ ਸੀਗਾ, ਵੰਡਣ ਵਾਲਾ ਤਾਂ ਕੰਮ ਹੀ, ਤਾਂ ਹੀ ਤਾਂ ਕੋਲੇ ਨਹੀਂ ਗਏ ਤੇ ਉਹਨਾਂ ਨੇ ਕੱਟ ਹੀ ਦਿੱਤਾ।
ਅਸੀਂ ਤਾਂ ਸਾਡੇ ਕੋਲ ਨਾ ਲਾਰ ਲਾਰ ਬਾਈ ਇਹ ਆ ਗਏ,
ਸਾਡੇ ਤਾਂ ਕੱਲੇ ਵਾਲਾ ਕੰਮ ਸੀ ਯਾਰ,
ਹਾਂ
ਜਿਉਣੇ ਕੇ ਆ ਗਏ।
ਬਸ ਹੋ ਗਿਆ, ਹਵਾ ਗਿਆ
ਮੈਨੂੰ ਕਹਿੰਦਾ ਰਹਿ ਕੇ ਕਿਹੜੇ ਕਬੂਤਰ ਛੱਡੇਗਾ?
ਹਾਂ, ਆਇਆ
ਮੈਂ ਕਿਹਾ ਗੰਦ ਜੇ ਬੈਠੇ ਤੈਨੂੰ ਛੱਡਾਂਗੇ। ਕਹਿੰਦਾ ਕਿਆ ਟਾਈਮ ਕਰਦੇ? ਮੈਂ ਘਰੇ ਤਾਂ ਆਹੀ ਕਰਦੇ, ਡੇਢ ਕੁ ਦੋ ਦਾ ਟਾਈਮ ਕਰਦੇ ਆ। ਕਹਿੰਦਾ ਠੀਕ।
ਅਸੀਂ ਤਾਂ ਕੰਮ ਕਰ ਹੀ ਜਾਣਾ ਹੁੰਦਾ ਆਦਾ।
ਉਹਨਾਂ ਨੇ ਪੰਜ ਛੱਡੇ, ਮੈਂ ਦੋ ਚ ਤਿੰਨ।
ਆ। ਹੁਣ ਤੂੰ ਆਸ ਵੀ ਆ ਪੈਸੇ ਇਹਦੇ ਖਾਤੇ 'ਚ ਪਾਏ ਕਿਵੇਂ ਕਰੇਂਗਾ ਤੂੰ, ਤੇ ਕੈਸ਼ ਫੜਾ ਕੇ ਜਾਏਗਾ?
ਇਹ ਤੁਹਾਨੂੰ ਚੈੱਕ ਚੁੱਕ ਦਵਾਂ ਹੀ ਲੱਗ ਬਈ।
ਚੈੱਕ ਹੀ ਦੇਵਾਂਗੇ, ਲਾ ਲਿਆ ਚਿੜੀ ਅਸੀਂ ਚ।
ਨਹੀਂ ਮੰਨ ਲਾ ਵੀ ਇਹਦਾ ਸਵਾ ਕੁ ਲੱਖ ਰੁਪਇਆ ਹੋ ਗਿਆ ਦੋਨਾਂ ਦਾ, ਤੇ ਫਿਰ ਕਦੋਂ
ਹਾਂ, ਇਹ ਸਵਾ ਲੱਖ ਦਾ ਉੱਥੇ ਵੇਖਾਂਗੇ ਆਪਾਂ ਉਦਾਂ ਹੀ। ਬਾਬਾ
ਹਾਂ, ਤੇ
ਉੱਥੇ
ਲੋ ਚੱਲਦੀ ਮੂੰਹ ਮੱਚਦਾ ਐ ਇਦਾਂ ਉਹਦੇ ਵੇਖਾਂਗੇ।
ਉਹਦੇ ਵੇਖਣਾ। ਠੀਕ ਹੈ।
ਕੂਲਰ ਵਾਲੀ ਬਾਜੀ
ਇਹਨੂੰ ਇਹਨੂੰ ਜ਼ਿਆਦਾ ਲਾਈਕ ਕਰੋਗੇ ਜੇ ਤੁਹਾਡੇ ਕੋਲ ਸਾਂਭ ਕੇ ਆਪਣਾ
ਨਾਲੇ ਕਾਲ ਚ ਅਸੀਂ ਬਾਜੀ ਕਰਾਉਣੇ ਆ ਅੱਜ ਤੇ ਕੱਲ ਨੂੰ ਪੋਸਟਰ ਪਾ ਦੇਵਾਂਗੇ।
ਹੂੰ ਠੀਕ ਹੈ ਜੀ,
ਬਾਜੀ ਦੀ ਵੀ ਰਹਿ ਕਰੀ ਜਾਂਦੇ ਇਹ।
ਪੱਚੀ ਫਰਵਰੀ, ਠੀਕ ਹੈ ਆ,
ਕਾਲ ਚਰਾਣੀ,
ਕਰੀ ਜਾਂਦੇ
ਪੱਚੀ ਮਈ।
ਪੱਚੀ ਮਈ।
ਪੱਚੀ ਮਈ
ਹਾਂ,
ਪਿੰਡ ਕਾਲ ਚਰਾਣੀ
ਪਿੰਡ ਕਾਲ ਚਰਾਣੀ ਪੱਚੀ ਮਈ
ਪਿੰਡ ਕਾਲ ਚ।
ਕਰਦਾ ਫੇਰ ਮਸ਼ਹੂਰ ਬਾਜੀ, ਟੌਪ ਦੀ ਬਾਜੀ ਹੋਊਗੀ, ਠੀਕ ਹੈ ਕਿ ਨਹੀਂ?
ਦੀ। ਹਾਂ ਠੀਕ ਹੈ ਜੀ,
ਆਪਣੇ ਪਿੰਡ ਦੇ ਕਾਲ ਚਰਾਣੀ, ਇਹ ਦੋ ਬਾਜੀਆਂ ਦੀ ਗਾਰੰਟੀ ਹੈ ਜਮਾਂ, ਠੀਕ ਹੈ?
ਚਿੜੀ ਮਾਰੀ ਆ ਆਪਣਾ ਕਰਨ ਬਸ।
ਕਿਉਂਕਿ ਆਪਦੇ ਅੰਡਰ ਹੀ ਹੈ, ਆਪਾਂ ਆਪਣੇ ਪਿੰਡ ਕਰਾਉਣੀ ਹੈ।
ਓਕੇ ਜੀ, ਠੀਕ ਹੈ। ਬੜਾ ਬੋਲਟ ਦਾ ਚੋਰੀ ਕਰਿਆ
ਇਹ ਉਹ ਮਗਰਲਾ ਵੱਡਾ ਜਾ ਕੇ ਵਿਖਾਦਾ ਸੀ ਹੁਣ ਤਾਂ ਤੋੜਦਾ ਹੀ ਹੋਣਾ ਇਹਨੇ
ਦੱਸ ਦੇ ਕਿ ਐਡਿਟ ਕੀਤਾ ਨਹੀਂ ਭਾਈ, ਸਹੀ ਸਹੀ ਸੀ ਦੱਸ।
ਆ, ਚੋਰੀ ਕਿਹਦਾ ਕਰਿਆ ਪਹਿਲਾਂ ਸੋ?
ਤੇਰਾ ਤੋੜੇ ਨਹੀਂ ਕਦੇ
ਹਾਂ ਓਏ, ਕਿਹਦਾ ਚੋਰੀ ਕਰਿਆ ਇਹ?
ਆਦਾ ਦੋ ਹਜ਼ਾਰ ਸੋਲਾਂ
ਅੱਛਾ
ਅੱਛਾ ਬਈ, ਨਹੀਂ
ਮਾਡਲ ਤੇ ਹੋਰ
ਅੱਛਾ, ਉਹਦਾ
ਐਡਿਟ ਕੀਤਾ।
ਇੱਕ ਲੱਖ ਬੱਤੀ ਹਜ਼ਾਰ ਦਾ ਲਿਆਂਦਾ ਹੀ ਹੁਣ ਵੀ ਉਹਨਾਂ ਦੇ।
ਆ ਦੋ ਬੱਚਿਆਂ ਨੂੰ ਦੇ ਤੇ ਆਪਣੇ ਮਿੱਤਰਾਂ ਨੂੰ
ਲੈ ਵੀ ਦੋ ਕਰਤੇ ਗਿਫਟ ਨੂੰ। ਆਹ ਆ ਤੇਰਾ ਨਖਰਾ। ਲੈ ਵੀ ਦੋ ਬੱਚੇ ਗਿਫਟ ਕਰਦੇ ਜਗਸੀਰ ਨੂੰ, ਕਾਲ ਚਲਾਣੀ ਵਾਲੇ ਨੂੰ। ਚੰਗਾ ਬਾਈ, ਚਿੜੀ ਮਾਰੋ, ਚਿੜੀ ਮਾਰੀ, ਵੱਧ ਤੋਂ ਵੱਧ ਕਰਿਆ ਕਰੋ। ਛੋਟੇ ਤੇ ਕੈਮਰੇ ਵੇਖੋ। ਚੰਗਾ ਬਾਏ। ਲੈ ਵੀ ਗਏ ਉਹ ਵੀ। ਹਾਂਜੀ, ਗਏ ਉਹ ਵੀ। ਆਪਾਂ ਵੇੜਦਾ ਕੰਮ ਕੀ ਹੁਣ। ਉਹ ਬਾਬੇ ਉੱਤੇ ਕਹਿੰਦੇ ਆਏ ਸੀ ਗਿੱਦੜਬਾਹਾ ਮੰਡੀ, ਠੀਕ ਹੈ, ਤੇ ਮਨਪ੍ਰੀਤ ਦੇ ਬੂਟ ਲੈ ਕੇ ਨੇ ਕਰ ਰਹੇ ਕੁੜਤਾ ਪਜਾਮਾ, ਤੇ ਇੱਥੇ ਥੋੜਾ ਮਤਲਬ ਸਮਾਨ ਸਮੂਨ ਲਈ ਜਾਂਦੇ ਖਣੀ ਅੰਗਰੀ ਬੜ ਸਮਾਨ ਘਰਦਿਆਂ ਰਹਿ ਗਿਆ ਇਹਨਾਂ ਦਾ। ਇਹ ਮੰਡੀ ਆਏ ਸੀ ਘਰ ਦੇ ਤੇ ਸਮਾਨ ਰਹਿ ਗਿਆ ਸਾਰਾ ਇਹਨਾਂ ਦਾ ਨਾ, ਤੇ ਉਹ ਕਹਿੰਦਾ ਇੱਥੋਂ ਫੜਨਾਗਾ। ਤੇ ਬਾਕੀ ਦੇ ਬੂਟ ਲੈਣੇ ਆ ਮਨਪ੍ਰੀਤ ਦੇ, ਇੱਕ ਤਾਂ ਇੱਕ ਕੁੜਤਾ ਪਜਾਮਾ ਲੈਣਾਗਾ ਤੇ ਇੱਕ ਖਣੀ ਹੋਰ ਘਰ ਦਾ ਸਮਾਨ ਮਾਟਾ ਮਾੜਾ ਮੋਟਾ ਲੈ ਕੇ ਆਣਾਗਾ, ਤਾਂ ਹੀ ਮੰਡੀ ਆਏ ਸੀ। ਤੇ ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਸਮਾਨ ਸਮੂਨ ਲਿਆਉਣ ਦੋ ਫਿਰ ਅੰਦਰ ਤੇ ਕਰਦੇ ਆ ਤੁਹਾਡੇ ਨਾਲ ਗੱਲਬਾਤ ਸ਼ੇਅਰ ਆਪਾਂ। ਇੱਧਰ ਚੋਬਰ ਖੜਾ ਤੇ ਉਧਰ ਸ਼ੌਂਕੀ ਜੱਟ Damanpreet singh, ਤੇ ਇਹ ਗੱਲਾਂ ਬਾਤਾਂ ਕਰੀ ਨੇ ਬਾਹਰ ਫੋਨ ਤੇ। ਤੇ ਚਲੋ ਕਰਦੇ ਆ। ਆਓ ਜੀ, ਲੈ ਲੈ ਸ਼ੂ ਜੀ ਕਹਿੰਦੇ ਚਾਚੇ ਵਾਸਤੇ।
ਹੈਲੋ
ਓਕੇ ਜੀ। ਮੈਂ ਚੋਬਰ ਪਸੰਦ ਆਏ ਤੇਰੇ?
ਹੈਲੋ।
ਵਧੀਆ ਪਸੰਦ ਆਏ ਤੇਰੇ ਪਸੰਦ?
ਪੂਰੇ ਵਧੀਆ ਹੀ ਫਿੱਟ ਨੇ, ਬੂਟ ਲੈ ਲਏ।
ਚਲੋ ਵੀ ਹੁਣ ਥੋੜੇ ਮੋੜੇ ਸੋ ਫਾਈਨਲ ਚੱਲਦੇ ਆ, ਕੁੜਤਾ ਪਜਾਮਾ ਲੈਣਾ ਹਨਾ, ਤੇ ਆ ਵੀ ਲੈਣੇ ਦੂਜੇ ਕਿਹੜੇ ਹੁੰਦੇ ਆ ਲੇਜ਼ੀਜ਼ ਵਾਲੇ, ਪੈਂਟ ਕੋਟ ਵਾਲੇ। ਬਸ ਚਲੋ ਚੱਲੀਏ ਫਿਰ ਇਹਨੇ ਸੋ ਫਾਈਨਲ ਵਾਲਿਆਂ ਦੇ ਕੁੜਤਾ ਪਜਾਮਾ ਲੈ ਗਏ ਤੇ ਚੱਲ ਕੇ ਕਰਦੇ ਆ ਸ਼ੇਅਰ ਤੁਹਾਡੇ ਨਾਲ।
ਆਜੋ ਜੀ।
ਲਓ ਜੀ, ਕਿੱਥੇ ਆ ਗਈ?
ਹਾਂਜੀ, ਕਿੱਧਰ ਆ ਗਏ?
ਗਿੱਦੜਬਾਹਾ ਸਿਟੀ ਦਾ ਸਟੱਫ ਕੁਲਚਾ ਖਾਣੀ।
ਹਾਂਜੀ ਹਾਂਜੀ, ਖਾਵਾਂਗੇ ਸਿਕਸਟੀ ਤੇ ਜ਼ਰੂਰ ਸਭ ਕੁਝ ਖਾਵਾਂਗੇ।
ਹਾਂਜੀ ਸਰ, ਸੇਠੀ ਦੇ ਖਾਵਾਂ, ਸੇਠੀ ਦਾ ਸਟਾਪ ਖੋਲ ਚਕਾਵਾਂਗੇ ਜੀ।
ਸਿਟੀ ਦਾ। ਓਕੇ ਜੀ, ਬਾਏ ਬਾਏ।
ਜੀ।
ਹਾਂਜੀ, ਆਹ ਤਾਂ ਨਵੀਂ ਲੋਕੀ ਦਿਖਾਤੀ ਜਮਾਂ।
ਬਣ ਗਿਆ ਨਾ ਸਾਰਾ ਸਟੱਡ?
ਬੜਾ ਸੋਹਣਾ ਲੱਗਦਾ ਮੁੰਡਾ। ਆਹ ਕੰਮ ਮੈਨੂੰ ਠੀਕ ਲੱਗਿਆ, ਪੈਂਟ ਪੁੰਟ ਕੋਟ ਨਾਲ ਦੋ ਤਿੰਨ ਆਹੀ ਸਵਾ ਲੈਂਦੇ ਰੰਗ ਬਰੰਗੇ ਆਪਦੇ ਬਦਲ ਬਦਲ ਪਾਇਆ ਕਰ।
ਸੋਹਣਾ ਲੱਗੇ ਨਾ, ਸੋਹਣਾ ਲੱਗਦਾ ਨਾ, ਸਿਰਾ ਲੱਗ ਜਾਵਾਂ ਯਾਰ।
ਨਹੀਂ ਵਧੀਆ ਵੀਰੇ, ਪੈਂਟ
ਆਪਾਂ ਚੀਜ਼ ਨੂੰ ਮਾੜੇ ਥਾਂ ਲੈ ਕੇ ਆਉਂਦੇ ਨਹੀਂ ਯਾਰ।
ਸਿੱਧੇ ਹਿਸਾਬ ਨਾਲ।
ਸਿਰਾ ਜੀ ਸਿਰਾ, ਹੈਸ਼ਟੈਗ ਵੀ ਲਾਤਾ ਜੀ।
ਪੈਸੇ ਪੰਦਰਾਂ ਹਜ਼ਾਰ ਲੱਗ ਗਿਆ ਪੂਰਾ ਨੈਟ, ਪੰਦਰਾਂ ਹਜ਼ਾਰ ਲੱਗ ਗਿਆ।
ਪੂਰਾ ਜੀ ਪੂਰਾ। ਹਾਂਜੀ ਹਾਂਜੀ, ਆਹ ਵਾਲੇ ਕਰੜੇ ਜੀ, ਆਹ ਬੜੇ ਬਣਾਏ ਯਾਰ ਹਨਾ ਕਰੜੇ ਵਾਲੇ ਹਨਾ।
ਲੋਗੋ ਵੇਖੋ ਸੋ ਫਾਈਨਲ ਦਾ ਕੀ ਇਹ ਫਿਰ ਦੂਜੇ ਵਿੱਚ ਉਹ ਪਾਇਆ ਨਾ ਵਿੱਚ ਨਮਾਰ, ਉਹ ਨਮਾਰ ਕੀ ਨਾ। ਲਓ ਜੀ, ਤੇ ਮਨਪ੍ਰੀਤ ਦੇ ਸੂਟ ਸਾਡਾ ਕੁੜਤਾ ਮੈਂ ਵੀ ਲੈ ਲਿਆ ਸੀਗਾ ਨਾ, ਖਾ ਪੀ ਵੀ ਲਿਆ ਸੀ। ਹੁਣ ਇਧਰ ਘਰਦਿਆਂ ਸੂਟ ਸਾਟ ਫੜਨਾ ਆ ਤਾਰੀ ਟੇਲਰ ਕੋਲੇ, ਤੇ ਬਾਕੀ ਬਾਜੀ ਬੈਠਾ ਅੰਦਰ। ਤੇ ਚਲੋ ਪਿੰਡ ਚੱਲਦੇ ਆ ਤੇ ਪਿੰਡ ਚੱਲ ਕੇ ਕਰਦੇ ਆ ਗੱਲਬਾਤ ਸ਼ੇਅਰ ਹਨਾ। ਚਲੋ ਬਹੁਤ ਗੱਲਾਂ ਬਾਤਾਂ ਹੈ ਨਹੀਂ ਏਡੀਆਂ ਖਾਸ ਨਾ, ਬਾਕੀ ਲੇਟ ਬਹੁਤ ਹਨੇਰਾ ਹੋ ਗਿਆ ਯਾਰ, ਸੱਤ ਸੁੱਤ ਵੱਜ ਗਏ ਆ। ਤੇ ਚਲੋ ਫਿਰ ਚੱਲੀਏ। ਲਓ ਜੀ ਬਾਬੇ, ਓਏ ਹੁਣ ਆਏ, ਹੁਣ ਆਏ ਨਹੀਂ ਆਏ ਤਾਂ ਮੰਡੀ ਨੂੰ ਹੋਇਆ ਸਾਨੂੰ ਬਹੁਤ ਟਾਈਮ ਜ਼ਿਆਦਾ, ਠੀਕ ਹੈ। ਤੇ ਪਰ ਹੁਣ ਟਾਈਮ ਲਗਭਗ ਹੁਣ ਦੱਸੀਏ ਕਿੰਨਾ ਹੋ ਗਿਆ, ਹੁਣ ਵੇਖ ਕੇ ਸਾਢੇ ਅੱਠ ਹੋ ਗਏ ਫੋਨ ਤੇ, ਸਾਢੇ ਅੱਠ ਹੋ ਗਏ, ਲੇਟ ਹੋ ਗਏ ਬਾਹਲੇ, ਕਿਉਂਕਿ ਮੰਡੀ ਤੋਂ ਆ ਗਈ ਸੱਤ ਕੁ ਵਜੇ, ਸੱਤ ਕੁ ਦੇ ਲਗਭਗ ਹਨਾ। ਤੇ ਇੱਥੇ ਘਰੇ ਹੁਣ ਵਿਆਹ ਵਾਲਾ ਕੰਮ ਆ ਫਿਰ ਉਹਨਾਂ ਦੇ ਨਾ, ਤੇ ਕੰਮ ਧੰਦੇ ਕਰਨ ਲੱਗ ਗਏ ਥੋੜੇ ਮੋਟੇ। ਤੇ ਹੁਣ ਸਾਢੇ ਅੱਠ ਹੋ ਗਏ, ਹੁਣ ਘਰੇ ਜਾਂਦਾ ਜੇ ਮੈਂ, ਰੋਟੀ ਪਾਣੀ ਖਾਂਦੇ ਵੇਹਣੇ ਜਾ ਕੇ। ਉਹ ਸਟੱਪ ਖੋਲਚਾ ਖਾਇਆ ਸੀ, ਭੁੱਖ ਜਿਹੀ ਘੱਟ ਹੀ ਹੈਗੀ ਲਗਭਗ, ਤੇ ਮੈਂ ਚੱਲ ਫਿਰ ਵੀ ਇੱਕ ਅੱਧੀ ਖਾ ਲਾਂਗੇ। ਤੇ ਬਸ ਮੈਂ ਨਾਲ ਦੀ ਨਾਲ ਵੀਡੀਓ ਦੀ ਐਂਡਿੰਗ ਕਰ ਦਈਏ ਤੇ ਕੰਮ ਦੀ ਨਿਬੇੜ।
ਠੰਡ ਬਹੁਤ ਹੈ। ਖੇਸੀ ਹਜੇ ਉਧਰ ਪਈ ਰਹਿ ਗਈ ਓਏ ਮਨਪ੍ਰੀਤ ਕੇ ਘਰੇ, ਖੇਸੀ ਟੋਪੀ ਸਭ ਕੁਝ ਉਧਰ ਰਹਿ ਗਿਆ। ਚਲੋ ਕੋਈ ਗੱਲ ਨਹੀਂ, ਓਕੇ ਬਾਏ ਬਾਏ ਸਾਰਿਆਂ ਨੂੰ, ਲਵ you. ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਤੇ ਤਬ ਤੱਕ ਬਾਏ ਬਾਏ, ਰੱਬ ਰਾਖਾ।